ਸ੍ਰੀ ਵਾਹਿਗੁਰੂ ਸਾਹਿਬ ਜੀਓ ਤਨਾਸਰੀ ਮਹੱਲਾ ਪੰਜਵਾਂ ਯਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਈਤ ਹੈ ਸੂਰਾ ਆਤਮ ਜਿਣੈ ਸਗਲ ਵਸਤਾ ਕੈ ਜਹ ਕਾ ਸਤਗੁਰ ਪੂਰਾ ਯਾਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀ ਅਤਹ ਸੁਰਾ ਆਤਮ ਜਿਨ ਸਗਲ ਵਸ ਤਾਕੈ ਜਾਕਾ ਸਤਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ ਸਰਣੀ ਪਾਵਨ ਨਾਮਤਿਆਵਨ ਸਹਿਜ ਸਿਮਾਵਣ ਸੰਗ ਰਹਾਉ ਯਾਨਕੇ ਚਰਨ ਵਸੈ ਮੇਰੇ ਹਿਰੈ ਸੰਗ ਪੁਨੀਤਾ ਦੇਹੀ ਯਾਨਕੇ ਤੂਰ ਦੇਹੋ ਕਿਰਪਾ ਨਿਤ ਨਾਨਕ ਕੈ ਸੁਖ ਹੀ ਜਨਕੇ ਚਰਨ ਮਸੈ ਮੇਰੇ ਹਿਰ ਰੈ ਸੰਗ ਪੁਨੀਤਾ ਦੇਹੀ ਜਨਕੇ ਤੂਰ ਦੇਹੋ ਕਿਰਪਾ ਨਿਤ ਨਾਨਕ ਕੈ ਸੁਖ ਹੈ ਹੀ ਵਾਹੇ ਗੁਰਜੀਕਾ ਖਲਸਾ ਵਾਹ ਹੇ ਗੁਰਜ ਕੇ ਫਤਿਹ